ਵੈਦਿਕ ਹਿੰਦੂ ਕਲਚਰ ਸੁਸਾਇਟੀ ਦੇ ਵੱਲੋਂ ਚਲਾਏ ਜਾਂਦੇ ਸਰੀ ਵਿਚਾਲੇ ਲਕਸ਼ਮੀ ਨਾਰਾਇਣ ਮੰਦਿਰ ਦੀ ਕਮੇਟੀ ਦੇ ਪ੍ਰਧਾਨ ਸਤੀਸ਼ ਕੁਮਾਰ ਨੇ ਕੈਨੇਡਾ ਦੀ ਕੰਜ਼ਰਵੇਟਿਵ ਪਾਰਟੀ ਦੇ ਪ੍ਰਧਾਨ ਪੀਅਰ ਨੂੰ 4 ਸਤੰਬਰ ਨੂੰ ਇੱਕ ਚਿੱਠੀ ਲਿਖੀ। ਉਹ ਚਿੱਠੀ ਵਾਇਰਲ ਹੋਣ ਤੋਂ ਬਾਅਦ ਮਾਮਲਾ ਕਾਫੀ ਜ਼ਿਆਦਾ ਭਖ ਗਿਆ। ਦਰਅਸਲ ਉਸ ਚਿੱਠੀ ਦੇ ਵਿੱਚ ਸਿੱਖਾਂ ਬਾਰੇ ਇੱਕ ਗਲਤ ਬਿਆਨ ਲਿਖਿਆ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਇੱਕ ਹੋਰ ਚਿੱਠੀ ਲਿਖੀ ਗਈ ਤਾਂ ਉਸ ਤੇ ਮੁਆਫੀ ਮੰਗੀ ਗਈ। ਪਹਿਲੀ ਚਿੱਠੀ ਦੇ ਵਿੱਚ ਸਤੀਸ਼ ਕੁਮਾਰ ਨੇ ਟੋਰੀ ਆਗੂ ਨੂੰ ਲਿਖਿਆ ਸੀ ਕਿ ਉਹ ਮੰਦਰ ਆਉਣ ਮੌਕੇ ਆਪਣੀ ਪਾਰਟੀ ਵਿਚਲੇ ਸਿੱਖ ਆਗੂਆਂ ਨੂੰ ਨਾਲ ਨਾ ਲਿਆਉਣ, ਕਿਉਂਕਿ ਸਿੱਖਾਂ ਦੀ ਸੋਚ ਉਹਨਾਂ ਤੋਂ ਵੱਖਰੀ ਹੈ। ਚਿੱਠੀ ਵਾਇਰਲ ਹੋਣ ਤੇ ਭਖੇ ਮਾਮਲੇ ਮਗਰੋਂ ਸਰੀ ਦੇ ਰੇਡੀਓ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਣ ਤੇ ਸਤੀਸ਼ ਕੁਮਾਰ ਨੇ ਮੰਨਿਆ। ਉਹਨਾਂ ਨੇ ਕਿਹਾ ਕਿ ਲਕਸ਼ਮੀ ਨਾਰਾਇਣ ਮੰਦਿਰ ਦੀ ਉਸਾਰੀ ਦੇ ਵਿੱਚ ਸਰੀ ਦੇ ਸਿੱਖਾਂ ਦਾ ਵੱਡਾ ਯੋਗਦਾਨ ਹੈ, ਕਿਉਂਕਿ ਫੰਡਾਂ ਦੀ ਘਾਟ ਹੋਣ ਕਾਰਨ ਜਦੋਂ ਮੰਦਿਰ ਦੀ ਉਸਾਰੀ ਵਿਚਾਲੇ ਰੁਕ ਗਈ ਸੀ ਤਾਂ ਸਿੱਖ ਭਾਈਚਾਰੇ ਦੇ ਸਹਿਯੋਗ ਦੇ ਨਾਲ ਹੀ ਉਸ ਦੀ ਉਸਾਰੀ ਮੁਲਾਂਕਣ ਹੋਈ ਸੀ। ਸਤੀਸ਼ ਕੁਮਾਰ ਨੇ ਮੰਦਿਰ ਦੀ ਉਸਾਰੀ ਦੇ ਵਿੱਚ ਸਿੱਖ ਭਾਈਚਾਰੇ ਦੇ ਯੋਗਦਾਨ ਨੂੰ ਮੰਨਦਿਆਂ ਇਹ ਖੁਲਾਸਾ ਕੀਤਾ ਹੈ ਕਿ ਅੱਜ ਵੀ ਮੰਦਿਰ ਦੀ ਮੈਂਬਰਸ਼ਿਪ ਦੇ ਵਿੱਚ 25 ਤੋਂ 30% ਸਿੱਖ ਭਾਈਚਾਰੇ ਦੇ ਲੋਕ ਸ਼ਾਮਿਲ ਹਨ। ਇਸ ਗੱਲਬਾਤ ਦੌਰਾਨ ਉਹਨਾਂ ਮੰਦਿਰ ਕਮੇਟੀ ਜਾਂ ਆਪਣੇ ਵੱਲੋਂ ਸਿੱਖ ਭਾਵਨਾਵਾਂ ਨੂੰ ਆਹਤ ਕਰਨ ਲਈ ਸਪਸ਼ਟ ਰੂਪ ਦੇ ਵਿੱਚ ਮੁਆਫੀ ਨਹੀਂ, ਸਗੋਂ ਇਹਨਾਂ ਵੀ ਕਿਹਾ ਹੈ ਕਿ ਮਨੁੱਖ ਕੋਲੋਂ ਗਲਤੀਆਂ ਹੋ ਜਾਂਦੀਆਂ ਨੇ ਤੇ ਸਾਡੇ ਕੋਲੋਂ ਵੀ ਇਹ ਗਲਤੀ ਹੋਈ ਹੈ। ਦੱਸ ਦਈਏ ਕਿ ਉਹਨਾਂ ਦੇ ਵੱਲੋਂ ਜਿਹੜਾ ਇੱਕ ਹੋਰ ਪੱਤਰ ਜਾਰੀ ਕੀਤਾ ਗਿਆ, ਉਸ ਦੇ ਵਿੱਚ ਉਹਨਾਂ ਨੇ ਮੁਆਫੀ ਮੰਗੀ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਵੈਦਿਕ ਹਿੰਦੂ ਕਲਚਰ ਸੁਸਾਇਟੀ ਸਦਾ ਭਾਈਚਾਰਕ ਏਕਤਾ ਤੇ ਸਾਂਝ ਦੀ ਮੁਦਰੀ ਰਹੀ ਹੈ। ਅਗਰ ਸਾਡੇ ਉਸ ਪੱਤਰ ਵਿੱਚ ਕਿਸੇ ਭਾਈਚਾਰੇ ਜਾਂ ਵਿਅਕਤੀ ਵਿਸ਼ੇਸ਼ ਦੀਆਂ ਭਾਵਨਾਵਾਂ ਨੂੰ ਕੋਈ ਠੇਸ ਪੁੱਜੀ ਹੈ ਤਾਂ ਅਸੀਂ ਮੁਆਫੀ ਮੰਗਦੇ ਹਾਂ।